ਮੈਨੂੰ ਲੱਗਦਾ ਕਿ ਜਿਹੜਾ ਸਾਡਾ ਪਿਆਰ ਸੀ ਨਾ ਉਹਨਾਂ ਦੇ ਪ੍ਰਤੀ, ਪਿਆਰ ਹੈ ਜਾਂ ਸੀ ਕਹਿ ਲਓ ਹੁਣ, ਸ਼ਾਇਦ ਸਾਡੇ ਪਿਆਰ ਨੂੰ ਕਮਜ਼ੋਰੀ ਸਮਝ ਗਏ ਵੀ ਇਹ ਨਹੀਂ ਬੋਲਦਾ, ਕੋਈ ਉੱਧਰ ਬੋਲਣ ਵਾਲਾ ਹੈ ਹੀ ਨਹੀਂ। ਇਸ ਕਰਕੇ ਨਹੀਂ ਮੈਂ ਬੋਲਿਆ ਕਿ ਬੋਲਣ ਵਾਲਾ ਹੈ ਨਹੀਂ। ਇੱਕ ਹੁੰਦਾ ਨਾ ਵੀ ਅਸੀਂ ਸਟਾਰਟ 'ਚ ਚਲੋ ਸਾਡਾ ਪਿਆਰ ਸੀ, ਪ੍ਰੇਮ ਸੀ, ਅਸੀਂ ਇਗਨੋਰ ਕਰਤਾ ਇੱਕ ਗੱਲ ਨੂੰ। ਉਹਨੇ ਜਿਵੇਂ ਵੀ ਕਹਿ ਤੀ, ਉਹ ਵਲਵਲੇ 'ਚ ਨਿਕਲ ਗਈ ਜਾਂ ਉਹਦੀ ਜੋ ਵੀ ਉਹਦੀ ਇੱਕ ਮਨਸ਼ਾ ਸੀ, ਆਪਾਂ ਇਗਨੋਰ ਕਰਤਾ। ਕੁਝ ਭਰਾਵਾਂ ਨੇ ਗੱਲ ਚੁੱਕੀ ਵੀ ਆਪਾਂ ਚਲੋ ਕੋਈ ਗੱਲ ਨਹੀਂ, ਪਰ ਉਹ ਹੁੰਦਾ ਨਹੀਂ ਜੀ ਫਿਰ ਕਈ ਵਾਰੀ ਬੰਦਾ ਜੇ ਨਾ ਠੱਲੀਏ, ਨਾ ਨੱਥ ਪਾਈਏ ਤੇ ਫਿਰ ਉਹ ਵਧੀ ਜਾ ਰਿਹਾ ਸੀ, ਵਧੀ ਜਾ ਰਿਹਾ ਸੀ। ਪਰ ਉਹ ਵੀ ਚਲੋ ਉਹਦਾ ਆਪਦਾ ਨੇਚਰ ਹੈ, ਕਿਉਂਕਿ ਅਸੀਂ ਉਹਨੂੰ ਜਾਣਦੇ ਆ, ਉਹਨੂੰ ਝੂਠ ਬੋਲਣ ਦੀ ਕਿੰਨੀ ਕੁ ਆਦਤ ਹੈ, ਝੂਠੀ ਵਾਹ ਵਾਹੀ ਲੈਣ ਦੀ ਕਿੰਨੀ ਕੁ ਆਦਤ ਹੈ। ਪਰ ਜਦੋਂ ਉਹਨੇ ਪੰਜਾਬੀ ਸਿਨੇਮੇ ਦੀ ਸਿੱਧੀ ਸਿੱਧੀ ਗੱਲ ਕੀਤੀ ਨਾ ਭਾਈ, ਯਾਰ ਇਹ ਨਹੀਂ ਬਰਦਾਸ਼ਤ ਹੋਈ, ਕਿਉਂਕਿ ਅਸੀਂ ਤਾਂ ਨਾ ਜਦੋਂ ਜੰਮੇ ਆ, ਸੁਪਨੇ ਲੈਂਦੇ ਆ ਪੰਜਾਬ ਲਈ, ਪੰਜਾਬੀ ਸਿਨੇਮੇ ਲਈ। ਅਸੀਂ ਤਾਂ ਮਤਲਬ ਇਹ ਤਾਂ ਹੈ ਨਹੀਂ ਵੀ ਘਰੇ ਬੈਠੇ ਸੀ ਤੇ ਸਾਡੀ ਝੋਲੀ ਪੈ ਗਿਆ। ਮਿਹਨਤਾਂ ਕੀਤੀਆਂ, ਧੱਕੇ ਖਾਧੇ ਭਾਜੀ, ਸਟਰਗਲ ਕੀਤਾ। ਫਿਰ ਕੋਈ ਆ ਕੇ ਸਾਨੂੰ ਕਹੇ ਤੁਹਾਡਾ ਮੂੰਹ ਹੀ ਹੈ ਨਹੀਂ ਬਾਈਕਾਟ ਕਰਨ ਵਾਲਾ ਜਾਂ ਇਦਾਂ ਕਰਨ ਵਾਲਾ। ਅਸੀਂ ਕਹਿੰਦੇ ਵੀ ਅਸੀਂ ਨਹੀਂ ਹੈਗੇ ਏਡੇ ਜੋਗੇ, ਅਸੀਂ ਮੰਨਦੇ ਹਾਂ, ਪਰ ਅਸੀਂ ਐਵੇਂ ਨਾ ਭਾਜੀ ਕਿਸੇ ਨੂੰ ਬਿਨਾਂ ਗੱਲ ਤੋਂ ਝੂਠ ਮਾਰ ਕੇ ਲੈਟ ਡਾਊਨ ਕਰੀ ਜੀ। ਅਸੀਂ ਤਾਂ ਰਿਸਪੈਕਟ ਕਰਦੇ ਸੀ ਤਾਂ ਲੈ ਕੇ ਆਏ ਸੀ। ਕੋਈ ਇਹ ਗੱਲ ਤਾਂ ਨਹੀਂ ਸੀ ਵੀ ਉਹਨਾਂ ਬਗੈਰ ਸਾਡੀਆਂ ਫਿਲਮਾਂ ਰੁਕੀਆਂ ਪਈਆਂ ਸੀ ਜਾਂ ਉਸ ਤੋਂ ਪਹਿਲੇ ਪੰਜਾਬੀ ਸਿਨੇਮਾ ਕਦੇ ਬਣਿਆ ਹੀ ਨਹੀਂ ਸੀਗਾ।